ਕਿਉਂ ਨਹੀਂ ਆ ਕਿਹਨਾਂ ਨਹੀਂ ਆ ਅੱਜ ਨੇ ਜਿੱਦ ਤੁਰ ਤਰਨਿਆ ਤੇ ਆ ਗਏ ਮਜਾ ਰਿਆ ਤੇ ਆ ਗਏ ਆਪਣੀ ਪਰਸਨਲ ਆਇਡੈਂਟੀਟੀ ਦੱਸਣੇ ਆ ਕਿ ਮੈਂ ਪਰਸਨਲੀ ਇਹ ਨਾਮ ਤੋਂ ਆੜ ਗਿਆ ਤੇ ਉੱਥੇ ਕੀ ਕੀ ਹਕਕਾ ਜਿੱਥੇ ਤੁਹਾਡੀ ਲੋੜ ਆ ਉੱਥੇ ਕੀ ਬੋਲਿਆ ਤੁਹਾਡੀ ਗਵਰਨਮੈਂਟ ਨੇ ਪੰਜਾਬ ਡਿਸੀਜਨ ਕੀ ਲਿਆ ਕੀ ਪੰਜਾਬ ਨੇ ਇਥੇ ਲਿਆ ਤੁਹਾਡੀ ਨੂੰ ਪਾਵਾਰਾ ਤੁਹਾਡੀ ਨੂੰ ਪਾਵਾਰਾ ਵਾਹ ਕਾਰੋਈ ਹੋ ਗਈ سارے کو بےتی ہے کہ جی کو آیا پھر بینتی ہے کہ جڑا بھی بندہ سڈے کو چل کے آیا وہ ہاتھ جوڑ کے بینتی ہے کہ نہ کرے ਤੁਸੀਂ ਤੇਜ਼ੀ ਕਾਰਵਾਈ ਵਧੀਆ ਤਰੀਕੇ ਦੇ ਨਾਲ ਚਲਾਓ ਦਿਓ ਕਿਉਂ ਭਾਈ ਕੀ ਆ ਕੀ ਆ ਅੱਜ ਦੇ ਨੇ ਕਿਧਰ ਧਰਨਿਆਂ ਤੇ ਆ ਗਏ ਮਜ਼ਾਹਰਿਆਂ ਤੇ ਆ ਗਏ ਆਪਣੀ ਪਰਸਨਲ ਆਇਡੈਂਟੀਟੀ ਦੱਸ ਦਿੰਦੇ ਆ ਕਿ ਮੈਂ ਪਰਸਨਲੀ ਇਹ ਨਾਮ ਨਾਲ ਪੜ ਗਿਆ ਤੇ ਉੱਥੇ ਕੀ ਹਰ ਗਿਆ ਜਿੱਥੇ ਦੀ ਲੋੜ ਆ ਪਾਡੀ ਲੋੜ ਆ ਉਹ ਕੀ ਬੋਲੇ ਪਾਡੀ ਗਵਰਨਮੈਂਟ ਪੰਜਾਬ ਡਿਸੀਜਨ ਕਿਆ ਲਿਆ ਕੀ ਪੰਜਾਬ ਡਿਸੀਜਨ ਲਿਆ ਪਾਡੀ ਨੂੰ ਪਾਵਰ ਆ ਪਾਡੀ ਨੂੰ ਪਾਵਰ ਆ ਸਾਰਾ ਪਾਡੀ ਨੂੰ ਪਾਵਰ ਆ ਇਹ ਕਾਰਨ ਬਣਾਈ ਹੋਗੀ ਜਦੋਂ ਸੈਕਟਰੀ ਦੇ ਨਾਲ ਪਾਡੀ ਪਾਡੀ ਪਰ ਮੋਸਕਾ ਬੁਲਤੋਕਾ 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 ਮਾਤਰੀ ਮੁਕਤੋ ਜਿੰਦਾਬਾਦ ਬੁਲਤੋਕਾ ਮਾਤਰੀ ਮੁਕਤੋ ਬੁਲਤੋਕਾ ਬੁਲਤੋਕਾ ਸਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਸਾਡੇ ਕੋ ਆਪੀਸ ਬੈਠੇ ਨਹੀਂ ਸਾਡੇ ਨੂੰ ਸਟੇਜ ਦੇ ਬੇਨਤੀ ਹੈ ਕਿ ਜਿਹੜਾ ਵੀ ਬੰਦਾ ਸਾਡੇ ਕੋਲ ਚੱਲ ਕੇ ਆਇਆ ਉਹ ਹੱਥ ਜੋੜ ਕੇ ਬੇਨਤੀ ਹੈ ਕਿ ਨਾ ਫੀਸ ਇਦਾਂ ਨਾ ਕਰੋ ਸਭ ਨੂੰ ਸਟੇਜ ਦੀ ਕਾਰਵਾਈ ਪੱਰੀ ਤਰੀਕੇ ਦੇ ਨਾਲ ਚਲਾਵੋ ਕਿ ਉਹ ਨਹੀਂ ਕਿਹਾ ਕਿ ਅੱਜ ਦਿਨੇ ਕੀ ਤੁਰ ਤਰਨਿਆ ਤੇ ਆ ਗਏ ਮਜਾਰਿਆ ਤੇ ਆ ਗਏ ਆਪਣੀ ਪਰਸਨਲ ਆਇਡੈਂਟੀਟੀ ਦੱਸਣੇ ਆ ਕਿ ਮੈਂ ਪਰਸਨਲੀ ਇਹ ਨਾਮ 'ਤੇ ਆ ਗਿਆਂ ਤੇ ਉੱਥੇ ਕੀ ਕਰਾਂ ਜਿੱਥੇ ਤੁਹਾਡੀ ਲੋੜ ਹੈ وہ ٹیکس کیا بولے واڈی گورنمنٹ نے پنجاب ڈیسیژن کیا لیا کی پنجاب میں تھے لیا واڈی کو پاور رہا واڈی کو پاور رہا اور سارا واڈی کو پاور رہا لا کر لائی اور یہ کہتے ہیں کہ یہ پنجاب کا ریپ ہے محمد محمود پروش کر رہے ہیں اور کر کے ہو پر ہر پر جی زندہ باد زندہ باد ਪਰ ਬਾਈ ਜੀ ਜਮਾ ਤੇ ਇਹ ਬੇਨਤੀ ਹੈ ਕਿ ਜਿਹੜਾ ਵੀ ਬੰਦਾ ਸਾਡੇ ਕੋਲ ਚੱਲ ਕੇ ਆਇਆ ਉਹ ਹੱਥ ਜੋੜ ਕੇ ਬੇਨਤੀ ਹੈ ਕਿ ਗਾਫਰੀ ਜੇ ਤਾਂ ਨਾ ਕਰੋ ਸਭ 스테ਜ ਦੀ ਕਾਰਵਾਈ ਕਦੇ ਤਰੀਕੇ ਦੇ ਨਾਲ ਚਲਾ ਲਓ